ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Dainik Savera ਟੀਵੀ ਤੇ ਮੈਂ ਤੁਹਾਡੇ ਨਾਲ ਪਰਮਿੰਦਰ ਸਿੰਘ ਸਿੰਘਾ। ਤਾਂ ਪੰਜਾਬ ਪੁਲਿਸ ਨੂੰ ਤੁਸੀਂ ਨਾਕੇ ਦੇ ਦੌਰਾਨ ਚਲਾਨ ਕੱਟਦਿਆਂ ਦੇਖਿਆ ਹੋਵੇਗਾ, ਲੋਕਾਂ ਨੂੰ ਦਬਕੇ ਮਾਰਦਿਆਂ ਦੇਖਿਆ ਹੋਵੇਗਾ, ਪਰ ਇੱਕ ਅਜਿਹੀ ਤਸਵੀਰ ਸਾਹਮਣੇ ਆਈ ਹੈ ਜਿਸ ਨੇ ਸਾਰਿਆਂ ਦਾ ਦਿਲ ਜਿੱਤ ਲਿਆ, ਯਾਨੀ ਕਿ ਕਿਸ ਤਰੀਕੇ ਦੇ ਨਾਲ ਪੰਜਾਬ ਪੁਲਿਸ ਦੇ ਮੁਲਾਜ਼ਮ ਲੋਕਾਂ ਨੂੰ ਅਵੇਅਰਨੈਸ ਕਰਦੇ ਨਜ਼ਰ ਆ ਰਹੇ ਨੇ। ਦੱਸਦੇ ਕਿ ਹਰ ਸਾਲ ਇੱਕ ਜਨਵਰੀ ਤੋਂ ਲੈ ਕੇ ਪੰਦਰਾਂ ਜਨਵਰੀ ਤੱਕ ਪੰਜਾਬ ਪੁਲਿਸ ਜਿਹੜੇ ਆ ਟ੍ਰੈਫਿਕ ਨਿਯਮਾਂ ਨੂੰ ਲੈ ਕੇ ਪੰਦਰਵਾੜਾ ਜਿਹੜਾ ਮਨਾਉਂਦੇ ਨੇ, ਤਾਂ ਜ਼ੀਰਕਪੁਰ ਦੇ ਵਿੱਚ ਵੀ ਜ਼ੀਰਕਪੁਰ ਪੁਲਿਸ ਦੇ ਵੱਲੋਂ ਪੰਦਰਵਾੜਾ ਮਨਾਉਂਦੇ ਸਮੇਂ ਲੋਕਾਂ ਨੂੰ ਜਿਹੜਾ ਗੀਤ ਰਾਹੀਂ ਅਵੇਅਰਨੈਸ ਕੀਤਾ ਜਾ ਰਿਹਾ। ਕਿਸ ਤਰੀਕੇ ਦੇ ਨਾਲ ਲੋਕਾਂ ਨੂੰ ਸਮਝਾਇਆ ਜਾ ਰਿਹਾ ਕਿ ਤੁਸੀਂ ਵਿਦਆਊਟ ਕਾਗਜ਼ ਜਿਹੜੇ ਅ, ਲੰਘ ਰਹੇ ਤੋਂ ਜਦੋਂ ਤੁਹਾਨੂੰ ਰੋਕਿਆ ਜਾਂਦਾ ਤਾਂ ਆਪਣਾ ਟਾਈਮ ਵੇਸਟ ਕਰਦੇ ਹੋ, ਤੇ ਦੂਜੇ ਅ, ਪਾਸੇ ਜਿਹੜਾ ਆ ਤੁਸੀਂ ਆਪਣਾ ਚਲਾਨ ਵੀ ਕਟਾਉਂਦੇ ਹੋ। ਤਾਂ ਨਾਲ ਦੇ ਨਾਲ ਜਿਸ ਤਰੀਕੇ ਦੇ ਨਾਲ ਅ, ਨੌਜਵਾਨ ਜਿਹੜੇ ਹਾਦਸੇ ਦਾ ਸ਼ਿਕਾਰ ਹੁੰਦੇ ਨੇ, ਤੇਜ਼ ਰਫ਼ਤਾਰ ਕਰਕੇ ਲੋਕਾਂ ਦੀ ਕਈ ਅ, ਜਾਨਾਂ ਚਲੀ ਗਈਆਂ ਨੇ, ਤਾਂ ਇਸ ਤਰੀਕੇ ਦੇ ਨਾਲ ਇਹ ਪੁਲਿਸ ਮੁਲਾਜ਼ਮ ਸੀਗੇ ਜਿਹੜੇ ਇਹ ਅਵੇਅਰਨੈਸ ਕਰਦੇ ਨਜ਼ਰ ਆ ਰਹੇ ਨੇ। ਔਰ ਦੂਜੀ ਤਸਵੀਰ ਇਹ ਸਾਹਮਣੇ ਆਈ ਹੈ ਜਿੱਥੇ ਉਹਨਾਂ ਦੇ ਵੱਲੋਂ ਡੀਜੇ ਲਗਾਏ ਗਏ ਨੇ, ਪਰ ਡੀਜੇ ਤੇ ਗੀਤ ਲਗਾ ਕੇ ਜਿਹੜਾ ਆ ਖੁਸ਼ੀ-ਖੁਸ਼ੀ ਲੋਕਾਂ ਨੂੰ ਵੀ ਜਿਹੜੇ ਆ ਸਮਝਾਉਂਦੇ ਨਜ਼ਰ ਆ ਰਹੇ ਨੇ ਕਿਸ ਤਰੀਕੇ ਦੇ ਨਾਲ ਟ੍ਰੈਫਿਕ ਨਿਯਮਾਂ ਦੀ ਜਿਹੜੀ ਆ ਪਾਲਣਾ ਕਰਨੀ ਹੈ, ਕਿਸ ਤਰੀਕੇ ਦੇ ਨਾਲ ਤੁਸੀਂ ਪੂਰੇ ਕਾਗਜ਼ ਜਿਹੜੇ ਆਪਣੇ ਕੋਲ ਰੱਖਣੇ ਤਾਂ ਜੋ ਆਪਣਾ ਟਾਈਮ ਬਚਾਉਂਦਿਆਂ ਹੋਇਆ ਪੁਲਿਸ ਦੇ ਕੋਲੋਂ ਚਲਾਨ ਨਾ ਕਟਾਇਆ ਜਾਏ। ਤਾਂ ਕਿਸ ਤਰੀਕੇ ਦੇ ਨਾਲ ਇੱਕ ਟ੍ਰੈਫਿਕ ਇੰਚਾਰਜ ਮਾਈਕ ਰਾਹੀਂ ਆਪ ਖੁਦ ਗੀਤ ਗਾ ਕੇ ਜਿਹੜਾ ਆ ਲੋਕਾਂ ਨੂੰ ਟ੍ਰੈਫਿਕ ਨਿਯਮਾਂ ਦੇ ਅ, ਪਾਲਣਾ ਬਾਰੇ ਦੱਸ ਰਿਹਾ ਕਿ ਕਿਸ ਤਰੀਕੇ ਦੇ ਨਾਲ ਟ੍ਰੈਫਿਕ ਦੀ ਨਿਯਮਾਂ ਦੀ ਜਿਹੜੀ ਆ ਪਾਲਣਾ ਕਰਨੀ ਹੈ। ਆ ਇੱਕ ਵਾਰ ਸੁਣ ਲੈਂਦੇ ਆ ਕਿਸ ਤਰੀਕੇ ਦੇ ਨਾਲ ਗੀਤ ਜਿਹੜਾ ਆ ਟ੍ਰੈਫਿਕ ਇੰਚਾਰਜ ਦੇ ਵੱਲੋਂ ਗਾਇਆ ਜਾ ਰਿਹਾ।
ਇਹ ਲੋਕ ਸੇਵਾ ਵਿੱਚ ਹਾਜ਼ਰ ਰਹਿੰਦੀ ਏ, ਬਿਨਾਂ ਕਸੂਰੋਂ ਕਦੇ ਕਿਸੇ ਨੂੰ ਕੁਝ ਨਾ ਕਹਿੰਦੀ ਏ। ਔਖੀ ਘੜੀ 'ਚ ਆ ਕੇ ਖੜਦੀ ਪੁਲਿਸ ਮੋਹਾਲੀ ਦੀ, ਲੋੜਵੰਦਾਂ ਦੀ ਸੇਵਾ ਕਰਦੀ ਪੁਲਿਸ ਮੋਹਾਲੀ ਦੀ, ਲੋੜਵੰਦਾਂ ਦੀ ਸੇਵਾ ਕਰਦੀ ਪੁਲਿਸ ਮੋਹਾਲੀ ਦੀ। ਕਾਇਮ ਸਦਾ ਹੀ ਰੱਖੇ ਮਾਲਕ ਉੱਚੀਆਂ ਸ਼ਾਨਾਂ ਨੂੰ, ਐਸਐਚਓ ਮਨਫੂਲ ਸਿੰਘ ਦੇ ਪੁਲਿਸ ਜਵਾਨਾਂ ਨੂੰ। ਕਾਇਮ ਸਦਾ ਹੀ ਰੱਖੇ ਮਾਲਕ ਉੱਚੀਆਂ ਸ਼ਾਨਾਂ ਨੂੰ, ਐਸਐਚਓ ਮਨਫੂਲ ਸਿੰਘ ਦੇ ਪੁਲਿਸ ਜਵਾਨਾਂ ਨੂੰ। ਭੱਟੀ ਭੜੀ ਵਾਲੇ ਨਾ ਡਰਦੀ ਪੁਲਿਸ ਮੋਹਾਲੀ ਦੀ, ਲੋੜਵੰਦਾਂ ਦੀ ਸੇਵਾ ਕਰਦੀ ਪੁਲਿਸ ਮੋਹਾਲੀ ਦੀ, ਲੋੜਵੰਦਾਂ ਦੀ ਸੇਵਾ ਕਰਦੀ ਪੁਲਿਸ ਮੋਹਾਲੀ ਦੀ, ਲੋੜਵੰਦਾਂ ਦੀ ਸੇਵਾ ਕਰਦੀ ਪੁਲਿਸ ਮੋਹਾਲੀ ਦੀ। ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਜੀ, ਟ੍ਰੈਫਿਕ ਰੂਲਸ ਦੀ ਪਾਲਣਾ ਕਰੋ ਔਰ ਪ੍ਰਸ਼ਾਸਨ ਦੇ ਨਾਲ ਪੂਰਾ ਕੋਆਪਰੇਟ ਕਰੋ। ਜੈ ਹਿੰਦ।